ਸ਼ਰਮੀਲਾ ਬਾਈ ਕੁੜੀਆਂ ਤੋਂ ਵੀ ਇੰਨਾ ਹੀ ਆ।
ਨਾ ਨਾ ਵੀਰੇ, ਕੁੜੀਆਂ ਦੇਖ ਕੇ ਤਾਂ ਮੈਂ ਮਰਨ ਨੂੰ ਪੈਂਦਾ ਏ।
ਚੱਲ ਛੱਡ ਤੇ ਦੇ, ਛੱਡ ਤਾਂ ਦੇ।
ਕਿੰਨੀਆਂ ਸਹੇਲੀਆਂ ਰਹੀਆਂ ਇਹਨਾਂ ਦੀਆਂ?
ਇਹਦੇ ਵਿਚਾਰਾ ਇੱਕ ਹੀ ਆ ਭਰਾ ਦੀ, ਇਹਦੇ ਭਰਾ ਇੱਕ ਹੀ ਆ।
ਇੱਕ ਵੀ ਨਹੀਂ।
So sorry.
ਕੰਮ ਕੀ ਕਰਦੇ ਹੋ ਵੈਸੇ ਬਾਈ?
ਕੁਛ ਨਹੀਂ ਕਰਦੇ, ਵਿਹਲੇ।
ਖਰਚਾ ਫਿਰ ਕਿਵੇਂ ਚੱਲਦਾ?
ਉਹ ਖੜਿਆ ਦੇਖ, ਉਹ ਬੰਦਾ ਬਾਹਰ ਹੈ ਆਪਣਾ।
ਉਹ ਬੈਠਾ ਮੇਰਾ ਭਰਾ, ਮੇਰਾ ਭਰਾ।
ਕੀ ਹਾਲ ਆ ਜੀ, ਠੀਕ ਹੋ?
ਵਧੀਆ ਵਧੀਆ ਵੀਰੇ।
ਵਧੀਆ ਵਧੀਆ ਵੀਰੇ।
ਬਾਈ ਖੜ ਜਾਓ, ਖੜ ਜਾਓ ਐਨ।
ਉਹ ਕਰਦੇ ਮੈਂ ਥੋੜਾ ਸ਼ਰਮੀਲਾ ਮਾੜਾ ਜਿਹਾ।
ਸ਼ਰਮੀਲਾ ਬਾਈ ਕੁੜੀਆਂ ਤੋਂ ਵੀ ਇੰਨਾ ਹੀ ਆ।
ਨਾ ਨਾ ਵੀਰੇ, ਕੁੜੀਆਂ ਦੇਖ ਕੇ ਤਾਂ ਮੈਂ ਮਰਨ ਨੂੰ ਪੈਂਦਾ ਏ।
ਚੱਲ ਛੱਡ ਤੇ ਦੇ, ਛੱਡ ਤਾਂ ਦੇ।
ਅੱਛਾ,
ਇਹਨੇ ਕੁੜੀ ਵੇਖੇ ਤਾਂ ਸਹੀ ਮਾੜਾ ਜਿਹਾ ਹੁਣ ਵੇਖੀ ਜਾਂਦੀ ਜਾਂਦੀ।
ਕੀ ਨਾਮ ਕੀ ਆ ਬਾਈ ਦਾ?
ਇਹ ਅਜੇ ਪਾਲਾ ਵੀਰੇ ਆਪਣਾ ਭਾਰਾ ਆਪਣਾ।
ਮੇਰਾ ਨਾਮ ਵੀ ਅਜੇ ਹੀ ਆ ਬਾਈ।
ਲੈ ਲਓ, ਸੇਮ ਜੋੜੀ ਹੋ ਗਈ ਆ ਆਪਣੀ।
ਬਾਈ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਪੜ੍ਹ ਲਿਆ ਵੀਰੇ ਜਿਹੜਾ ਪੜ੍ਹਨਾ ਸੀ।
ਛੱਡ ਗਏ ਵੀਰੇ ਪੜਾਈਆਂ ਪੜੂਈਆਂ ਛੱਡ ਦੀਆਂ, ਬੇਲੀਆਂ ਮਾਰਦੇ ਆ।
ਹੁਣ ਕੀ ਕਰਦੇ ਹੋ? ਹੁਣ ਕੀ ਕਰਦੇ ਹੋ ਬਾਈ? ਅੱਛਾ ਬਾਈ, ਸਹੇਲੀ ਸਹੂਲੀ ਹੈਗੀ ਆ?
ਨਹੀਂ ਨਹੀਂ ਵੀਰੇ, ਬਸ ਰੱਬ ਦਾ ਨਾਮ ਹੀ ਹੈ ਸਹੇਲੀਆਂ ਦੇ।
ਅੱਛਾ ਬਾਈ, ਮੁੱਛਾਂ ਬਹੁਤ ਸੋਹਣੀਆਂ ਰੱਖੀਆਂ ਦੋਹਾਂ ਨੇ।
Thank you ਵੀਰੇ, thank you ਯਾਰ।
ਸ਼ਰਾਰਤੀ ਨੇ ਬਾਈ?
ਇਹ ਪੂਰਾ ਪੂਰਾ ਸ਼ਰਾਰਤੀ ਵੀਰੇ ਆਪਣਾ ਬੰਦਾ।
ਹੈਂ? ਅੱਛਾ ਬਾਈ, ਕੈਮਰੇ ਤੋਂ ਕਿਉਂ ਇੰਨਾ ਭੱਜੀ ਜਾਂਦੇ ਆ?
ਨਹੀਂ ਨਹੀਂ, ਡਰਦੇ ਤੇ ਵੈਸੇ ਹੀ ਸ਼ਰਮ,
ਵੀਰੇ ਕੁੜੀ ਹੁੰਦੀ ਫਿਰ ਦੇ ਕਹਿੰਦਾ ਇਹ ਕੁੜੀ ਹੁੰਦੀ ਫਿਰ ਦਿਖਾਉਂਦਾ ਤੁਹਾਨੂੰ ਟੈਲੈਂਟ ਆਪਣਾ ਇਹ।
ਵੈਸੇ ਹੀ ਸ਼ਰਮ ਜੀ।
ਕੋਈ ਗੱਲ ਨਹੀਂ, ਕੁੜੀਆਂ ਨੂੰ ਬੁਲਾ ਦਿੰਦੇ ਆ।
ਬੁਲਾ ਲਓ, ਬੁਲਾ ਲਓ।
ਅੱਛਾ ਬਾਈ, ਇੱਥੇ ਫਿਰ ਪੰਜਾਬ ਦੇ ਵਿੱਚ ਇੱਧਰ ਗੇੜੀ ਰੂਟ ਦੇ ਉੱਤੇ, ਗੇੜੀ ਰੂਟ ਦੇ ਉੱਤੇ ਆ ਕੇ ਫਿਰ ਕੀ ਦੇਖਦੇ ਹੁੰਦੇ ਹੋ ਤੁਸੀਂ?
ਸਾਰਾ ਕੁਝ ਦੇਖੀ ਜਾਈਦਾ, ਜੋ ਮਿਲ ਜੇ।
ਬਸ ਵੀਰੇ ਕਰੀ ਜਾਂਦੇ, ਕਹਿੰਦਾ ਟਾਈਮ ਪਾਸ ਜਿਹੜਾ ਹੋ ਜੇ ਉਹੀ ਵਧੀਆ ਆਪਣਾ ਤੇ।
ਹੈਂ? ਅੱਛਾ ਬਾਈ, ਪੰਜਾਬ ਪੰਜਾਬੀ ਦੇ ਨਾਲ ਕਿੰਨਾ ਕੁ ਲਗਾਵ ਆ?
ਬਹੁਤ
ਕਿੰਨਾ ਕੁ ਫਿਰ ਵੀ?
ਬਹੁਤ।
ਬਾਹਰ ਤਾਂ ਨਹੀਂ ਜਾਣਾ ਤੁਸੀਂ ਛੱਡ ਕੇ?
ਨਹੀਂ ਨਹੀਂ, ਬਾਹਰ ਦੀ ਤਾਂ ਫੁੱਲ ਤੇ ਨਹੀਂ
ਅੱਛਾ ਬਾਈ, ਇਹ ਯਾਰ ਮਾਰ ਕਦੇ ਹੋਈ ਆ?
ਨਾ। ਆਹੀ ਮੇਰਾ ਯਾਰ ਆ ਸਭ ਤੋਂ ਪੱਕਾ, ਨਾਲ ਖੜਾ।
ਅੱਛਾ, ਕੋਈ ਕੋਈ ਐਦਾਂ ਦੀ ਸ਼ਰਾਰਤ ਚੇਤੇ ਹੋਵੇ, ਕੋਈ ਐਦਾਂ ਕੋਈ ਫਨੀ ਟਾਈਮ ਜਿੱਥੇ ਕੁੱਟ ਬੜੀ ਹੋਈ ਹੋਵੇ,
ਸਕੂਲ ਟਾਈਮ ਤਾਂ ਰੋਜ਼ ਹੀ ਪੈਂਦੀ ਸਾਨੂੰ।
ਕੋਈ ਇਹ ਇਹ ਪੁੱਛੋ ਕਿਹੜੀ ਗੱਲ ਨਹੀਂ ਯਾਦ ਜਿਹੜੀ ਕੁੱਟਣਾ ਪਈ ਹੋਵੇ।
ਫਿਰ ਵੀ ਕੋਈ ਇਹ- ਅੱਛਾ, ਕਿੰਨੀਆਂ ਸਹੇਲੀਆਂ ਰਹੀਆਂ ਇਹਨਾਂ ਦੀਆਂ?
ਇਹਦੇ ਵਿਚਾਰਾ ਇੱਕ ਹੀ ਆ ਭਰਾ ਦੀ, ਇਹਦੇ ਭਰਾ ਇੱਕ ਹੀ ਆ, ਇੱਕ ਹੀ ਆ।
ਇੱਕ ਵੀ ਨਹੀਂ ਹੈ। ਨਹੀਂ,
ਨਹੀਂ, ਇਹ ਬੰਦਾ ਲੋਇਲ ਬੰਦਾ ਹੈ ਆਪਣਾ।
ਅੱਛਾ, ਤੁਸੀਂ ਦੱਸੋ ਇਹਨਾਂ ਦੀਆਂ ਕਿੰਨੀਆਂ ਸਹੇਲੀਆਂ?
ਇਹਦੀਆਂ ਹੋਣੀਆਂ ਸੱਤ ਅੱਠ ਨੂੰ ਤਾਂ ਹੱਥ ਪਾਈ ਫਿਰਦਾ ਹੈ, ਪਰ ਰਹਿੰਦੀ ਕੋਈ ਵੀ ਨਹੀਂ, ਪਤਾ ਨਹੀਂ ਕਾਹਤੋਂ।
ਅੱਛਾ ਬਈ, ਯਾਰੀ ਦੋਸਤੀ ਅੱਜ ਕੱਲ੍ਹ ਲੋਕ ਕਹਿੰਦੇ ਹੁੰਦੇ ਨੇ ਵੀ ਪੈਸਿਆਂ ਦੀ ਰਹਿ ਗਈ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਨਹੀਂ ਵੀਰੇ, ਆਪਣੇ ਦੇਖੇ ਯਾਰ ਖੜੇ ਨੇ ਆਪਣੇ, ਹਮੇਸ਼ਾ ਆਪਣੇ ਨਾਲ ਖੜੇ ਨੇ।
ਨਹੀਂ ਯਾਰ,
ਆਪਾਂ ਕਹਿੰਦੇ ਗਰੀਬੀ ਉੱਚੇ ਉੱਠੇ ਆ ਦਾਇਰੇ ਚੋਂ, ਹਮੇਸ਼ਾ ਆਪਣੇ ਨਾਲ ਖੜੇ ਨੇ ਵੀਰੇ।
ਅੱਛਾ, ਤੁਸੀਂ ਬਈ ਇੱਕ ਗੱਲ ਦੱਸੋ, ਰਿਸ਼ਤਿਆਂ ਦੀ ਅਹਿਮੀਅਤ ਬਹੁਤ ਘਟਦੀ ਜਾ ਰਹੀ ਹੈ, ਅੱਜ ਕੱਲ੍ਹ ਲੋਕ ਮਾਂ-ਬਾਪ ਦੇ ਨਾਲ ਗੱਲਬਾਤ ਕਰਕੇ ਰਾਜੀ ਨਹੀਂ ਹੈਗੇ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਨਹੀਂ, ਗਲਤ ਗੱਲ ਆ, ਮਾਂ ਪਿਓ ਨਾਲ ਗੱਲ ਕਰਨੀ ਚਾਹੀਦੀ ਹੈ।
ਕਿੰਨਾ ਕੁ ਪਿਆਰ ਕਰਦੇ ਹੋ ਫਿਰ ਘਰਦਿਆਂ ਨੂੰ ਤੁਸੀਂ?
ਕਰਦੇ ਤਾਂ ਬਹੁਤ ਆ, ਪਰ ਗਾਲਾਂ ਵੀ ਬਹੁਤ ਕੱਢਦੇ।
ਅੱਛਾ, ਕੰਮ ਕੀ ਕਰਦੇ ਹੋ ਵੈਸੇ ਬਈ?
ਕੁਛ ਨਹੀਂ ਕਰਦੇ, ਵਿਹਲੇ।
ਖਰਚਾ ਫਿਰ ਕਿਵੇਂ ਚੱਲਦਾ?
ਉਹ ਖੜਿਆ ਦੇਖ, ਉਹ ਬੰਦਾ ਬਾਹਰ ਹੈ ਆਪਣਾ, ਉਹ ਆਸਟ੍ਰੇਲੀਆ ਹੈ।
ਉਹ ਬੈਠਾ ਮੇਰਾ ਭਰਾ, ਮੇਰਾ ਭਰਾ ਬਾਹਰ ਆ।
ਬਾਈ ਆ ਜਾਓ, ਆ ਜਾਓ ਤੁਸੀਂ ਕੋਈ ਗੱਲ ਨਹੀਂ ਬਾਈ, ਆ ਜਾਓ, ਅਸੀਂ ਤੁਹਾਡੇ ਕੋਲੇ ਆ ਜਾਂਦੇ ਆ। ਪਹਿਲਾਂ ਮੇਰੇ ਪਹਿਲਾਂ ਮੇਰੇ ਕੋਲੇ ਕੈਨੇਡਾ ਤੋਂ ਬ- ਆਏ ਸੀਗੇ ਪਰਸਨ, ਫਿਰ ਜਰਮਨ ਵਾਲੇ ਆਏ ਸੀਗੇ, ਹੁਣ ਆਸਟ੍ਰੇਲੀਆ ਵਾਲੇ ਵੀ ਪਹੁੰਚ ਚੁੱਕੇ ਨੇ।
ਇਹੀ ਚੱਕਦਾ ਸਾਰਾ ਖਰਚਾ, ਪੰਜ ਸਾਲ ਹੋ ਗਏ ਇਹੀ ਚੱਕ ਰਿਹਾ।
ਹਾਂ,
ਬਾਈ, ਕੀ ਹਾਲ ਆ ਜੀ?
ਵਧੀਆ ਵਧੀਆ ਵਧੀਆ, ਹੋਰ ਤੁਸੀਂ ਸੁਣਾਓ?
ਅੱਛਾ, ਕਿੱਥੋਂ ਬਿਲੋਂਗ ਕਰਦੇ ਹੋ ਬਾਈ?
ਭਾਜੀ ਆਪਣਾ ਉਲਟਪੁਰ ਜਵਾਲਾਪੁਰ।
ਅੱਛਾ, ਤੇ ਜਿੱਦਾਂ ਬਾਈ ਹੋਰਾਂ ਨੇ ਦੱਸਿਆ ਖਰਚਾ ਤੁਸੀਂ ਚੱਕਦੇ ਹੋ, ਅੰਬਾਨੀ ਨਾਲ ਪਿੱਠ ਲੱਗਦੀ ਲੱਗਦੀ।
ਹਾਂ, ਬਸ ਇਹੀ ਲਾ ਲਓ ਹਿਸਾਬ ਜਿਹਾ।
ਆਸਟ੍ਰੇਲੀਆ ਮਾਨੀ ਹੈ।
ਕੀ ਕਰਦੇ ਕੀ ਕਰਦੇ ਕੀ ਹੋ ਬਾਈ?
ਡੀਜ਼ਲ ਮਕੈਨਿਕ ਹੈ ਭਾਜੀ ਮੈਂ।
ਅੱਛਾ, ਫੇਰ ਤੇ ਯਾਰ ਖਰਚਾ ਦੇਖੋ ਲੌਜੀਕਲ ਜੀ ਉਹ ਗੱਲ ਆ, ਪੈਸਾ ਖੁੱਲਾ ਆਉਂਦਾ ਹੋਣਾ ਹੈ। ਬਾਈ, ਰੋਡ ਰੂਟ ਤੇ ਨਹੀਂ ਪੈਂਦੀ ਉਧਰ ਆਸਟ੍ਰੇਲੀਆ ਦੇ ਵਿੱਚ?
ਨਹੀਂ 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 ਭਾਜੀ, ਰੇਡ ਕਾਹਦੀ ਪੈਣੀ ਆ, ਰੇਡ ਇੱਥੇ ਹੀ ਪੈਂਦੀ ਆ।
ਇੱਥੇ ਪੰਜਾਬ ਬਾਈ, ਪੰਜਾਬ ਕਿੰਨਾ ਕੁ ਮਿਸ ਕਰਦੇ ਹੋ?
ਬਹੁਤ ਕਰੀਦਾ ਭਾਜੀ, ਆਏ ਸਾਲ ਦਾ ਹੀ ਆ ਜੀਦਾ। ਹਾਂਜੀ।
ਅੱਛਾ, ਪੀਆਰ ਹੋ ਬਾਈ ਉਧਰ?
ਨਹੀਂ ਨਹੀਂ ਭਾਈ, ਕੰਮ ਲੱਗ ਗਏ ਆ, ਹੂੰ, ਲੱਗ ਗਏ ਆ।
ਅੱਛਾ, ਫਿਰ ਇੱਕ ਗੱਲ ਦੱਸੋ, ਜਿੱਦਾਂ ਇੱਕ ਤੁਹਾਡੀ ਸਹੇਲੀ ਹੋ ਗਈ ਸ਼ਹਿਰ ਦੀ, ਇੱਕ ਹੋ ਗਈ ਪਿੰਡ ਦੀ, ਤੇ ਕਿਤੇ ਦੋਵੇਂ ਇਕੱਠੀਆਂ ਹੋ ਗਈਆਂ, ਫਿਰ ਕਿਹੜਾ ਯਾਰ ਬੇਲੀ ਜਾਂ ਕੀ ਇਹੋ ਜਿਹਾ ਸੁਝਾਅ ਬਣਾਉਣਗੇ ਵੀ ਦੋਵਾਂ ਨੂੰ ਸੈੱਟ ਰੱਖਣਾ, ਵੀ ਨਾ ਉਹ ਵੀ ਜਾਵੇ ਨਾ ਉਹ ਜਾਵੇ?
ਹਾਂਜੀ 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 ਹਾਂਜੀ। ਇਹ ਤੇ ਹੁਣ ਰੱਬ ਹੀ ਜਾਣਦਾ ਵੀ ਕਿੱਦਾਂ ਕਿੱਦਾਂ ਦਾ।
ਦੋਵੇਂ ਬਲੋਕ,
ਕੀ ਬਈ, ਇੱਧਰ ਇੱਧਰ ਕੀ ਕਹਿ ਰਹੇ ਹੋ?
ਦੋਵੇਂ ਬਲੋਕ।
ਤੀਜੀ ਲੱਭੋ।
ਤੀਜੀ ਲੱਭੋ, ਟਾਰਗੇਟ ਆਪਣਾ ਅੱਗੇ ਕਰੋ।
ਨਹੀਂ, ਮਹਾਰਾਜਾ ਰਣਜੀਤ ਸਿੰਘ ਤੇ ਇਦਾਂ ਕਹਿ ਕੇ ਗਏ ਨੇ ਵੀ ਜਿੱਥੇ ਤੁਸੀਂ ਇੱਕ ਜਿਹੜਾ ਤੁਹਾਡਾ ਕਿਲਾ ਪਹਿਲਾਂ ਉਹਨੂੰ ਫਤਿਹ ਕਰੋ, ਦੂਜੇ ਕਿਲਾ ਵੱਲ ਫੇਰ ਜਾਓ।
ਓਏ ਕਿਲਾ, ਜੇ ਕਿਲਾ ਹੁਣ ਆਪਣਾ ਢਹਿਣ ਵਾਲਾ, ਛੱਡ ਦੋ ਕਿਲੇ ਨੂੰ, ਦੂਜਾ ਬਣਾਓ ਆਪਣਾ।
ਮਰਨਾ ਥੋੜੀ ਉੱਥੇ ਰਹਿ ਗਏ।
ਅੱਛਾ
ਉੱਥੇ ਦੇ ਸਿਪਾਹੀ ਨੇ ਆਪਾਂ ਨੂੰ ਢਾਹ ਦੇਣਾ।
ਅੱਛਾ ਭਾਈ, ਇੱਕ ਗੱਲ ਹੋਰ ਦੱਸੋ ਯਾਰ, ਯਾਰੀ ਦੋਸਤੀ ਤੁਹਾਨੂੰ ਕਿੰਨਾ ਕਿੰਨਾ ਕੁ ਸਾਲ ਹੋ ਗਿਆ ਯਾਰੀ ਦੋਸਤੀ ਨੂੰ?
ਬਸ ਜੰਮੇ ਇਕੱਠੇ ਹੀ ਆ ਐਡੇ ਐਡੇ।
ਇਹ ਮੇਰਾ ਸਕੂਲ ਟਾਈਮ ਦਾ,
ਕੱਛੇ ਕੱਛੇ ਪਾਉਂਦੇ ਹੁੰਦੇ ਸੀ, ਇੰਨਾ ਕੁ ਯਾਦ ਹੈ।
ਇੱਕੋ ਪਿੰਡ ਦੇ ਅਸੀਂ,
ਅੱਛਾ,
ਹੋ ਗਏ ਵੀਰੇ ਚੌਵੀ ਪੱਚੀ ਸਾਲ ਹੋ ਗਏ, ਪੱਚੀ ਸਾਲ ਹੋ ਗਏ ਆਰਾਮ ਨਾਲ।
ਇੱਕੋ ਪਿੰਡ ਦੇ ਇਕੱਠੇ ਹੀ ਪੜ੍ਹੇ ਆ, ਚੌਵੀ ਚੌਵੀ ਸਾਲ ਉਮਰ ਆ ਸਾਡੀ।
ਉਹ ਉਲਟਪੁਰ ਪਿੰਡ ਆ, ਉਲਟਪੁਰ ਸਾਰਿਆਂ ਦਾ।
ਹਾਂਜੀ ਆ ਉਲਟਪੁਰ।
ਅੱਛਾ, ਪ- ਕੰਮ ਤੇ ਸਿੱਧੇ ਕਰਦੇ ਹੋ, ਉਲਟੇ ਕੰਮ ਤੇ ਨਹੀਂ ਕਰਦੇ?
ਨਹੀਂ, ਸਾਰਾ ਕੁਝ ਹੀ ਕਰ ਲਈਦਾ ਜਦੋਂ ਲੋੜ ਪੈ ਜੇ, ਸਿੱਧੇ ਵੀ ਆ ਪੁੱਠੇ ਵੀ ਆ।
ਅੱਛਾ ਬਾਈ, ਕਦੇ ਕੁੱਟ ਪਈ ਹੈ ਯਾਰ ਕਿਤੇ ਲੜਾਈ ਦੇ ਵਿੱਚ ਤੁਹਾਡੇ?
ਹਾਂਜੀ, ਬਹੁਤ ਹੈ।
ਨਹੀਂ, ਲੜਾਈ 'ਚ ਤਾਂ ਇੱਕ ਵਾਰ ਪਈ ਆ, ਮੁੜ ਕੇ ਤਾਂ ਬੰਦੇ ਡਾਈ ਆ ਆਪਾਂ। ਵੈਸੇ ਇੱਕ ਵਾਰ ਪਈ ਆ,
ਹਾਂ, ਤੁਸੀਂ ਮੱਥਾ ਵੇਖ ਹੀ ਸਕਦੇ ਆ ਬੰਦੇ ਦੇ, ਫੋਕਸ ਕਰੋ ਮੱਥੇ ਤੇ।
ਇੱਕ ਵਾਰ ਪਈ ਆ ਵੈਸੇ।
ਅੱਛਾ, ਕੀ ਚੱਕਰ ਪਿਆ ਸੀਗਾ ਜਦੋਂ ਕੁੱਟ ਪੈ ਗਈ ਸੀਗੀ? ਉਹ ਕੌਣ ਦੱਸੇਗਾ ਤੁਹਾਡੇ ਵਿੱਚੋਂ?
ਵੈਸੇ ਹੈਗਾ ਸੀ ਯਾਰ ਇੱਕ, ਹੈਗਾ ਸੀ ਯਾਰ ਇੱਕ, ਯਾਰ ਮਾਰ ਕਰ ਗਿਆ ਸੀ।
ਕ੍ਰਿਕਟ ਦੇ ਵਿੱਚ ਕੀਪਰ ਖੜਨ ਤੋਂ ਲੜਾਈ ਹੋ ਗਈ,
ਅੱਛਾ
ਬੈਟ ਹੀ ਚੱਲੇ।
ਅੱਛਾ ਬਾਈ, ਇੱਕ ਹੋ ਨਹੀਂ, ਬਸ ਨਹੀਂ ਕਰਦੇ, ਦੇਖੋ ਬਾਈ ਕਹਿੰਦਾ ਬਸ ਕਰੋ, ਬਸ ਕਰੋ। ਅੱਛਾ ਬਾਈ, ਆਊਟ ਰੂਟ ਗੇ ਆਊਟ ਰੂਟ ਗੇੜੀ ਸਾਡੇ ਸ਼ੋਅ ਦਾ ਨਾਮ ਹੈ, ਇੱਕ ਵਾਰ ਅਨਾਉਂਸ ਕਰ ਦਿਓ ਜਰੂਰ, ਦੇਖੋ।
ਆਊਟ ਰੋਡ ਗੇੜੀ ਭਾਜੀ ਜਰੂਰ ਦੇਖੋ ਭਾਜੀ।
Out route Gedi
Out route Gedi ਜਰੂਰ ਦੇਖੋ ਭਾਜੀ, ਵਿਦ ਅਜੇ ਵਿਲਾ ਜੀ।
ਵਿਦ ਅਜੇ ਬਿੱਲਾ।
Thank you ਭਾਜੀ,
ਹਾਂ ਜੀ ਬਾਈ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਸਭ ਦੇ ਨਾਲ ਗੱਲਬਾਤ ਕਰਕੇ। Thank you, thank you, thank you.
ਧੰਨਵਾਦ ਭਾਜੀ।
ਕਿਲੇ ਆਪਦੇ ਫਤਿਹ ਰੱਖਿਓ ਤੇ ਘਰਦਿਆਂ ਨਾਲ ਛੱਡਿਓ ਨਾ, ਪੰਜਾਬ ਨਾ ਭੁੱਲਿਓ, ਪੰਜਾਬੀ ਪੜ੍ਹਦੇ ਰਹੋ। ਇਦਾਂ ਦੇ ਯਾਰਾਂ ਮਿੱਤਰਾਂ ਦੇ ਨਾਲ ਜਦੋਂ ਗੱਲਬਾਤ ਕਰਦੇ ਹਾਂ, ਬਹੁਤ ਵਧੀਆ ਲੱਗਿਆ। ਸੋ ਦੇਖਦੇ ਰਹੋ ਤੁਹਾਡਾ ਆਪਣਾ ਪਿਆਰ ਭਰਾ ਸ਼ੋ ਆਊਟ ਰੂਟ ਗੇੜੀ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, ਹੁਣ ਦੋ ਸਾਨੂੰ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੱਬਾ ਖੈਰ।